ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੈਦ ਗੁਰਪ੍ਰੀਤ ਸੰਧੂ। ਲਓ ਜੀ, ਸਵਾਗਤ ਹੈ ਮੇਰੇ ਇਸ YouTube channel Vaid Gurpreet Sandhu FZR ਯਾਨੀ ਕਿ ਫਿਰੋਜ਼ਪੁਰ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਮੇਰੇ Facebook account ਦੇਸੀ ਨੁਸਖੇ, ਜਿਹਨੂੰ ਤੁਸੀਂ ਸਰਚ ਕਰੋਗੇ Facebook ਤੇ ਦੇਸੀ ਵੈਦ 2020 ਲਿਖ ਕੇ, ਤਾਂ ਮੇਰਾ ਗ੍ਰੀਨ ਕਲਰ ਦਾ ਲੋਗੋ ਆ ਜਾਏਗਾ। ਉਹਨੂੰ ਦੇਸੀ ਨੁਸਖੇ ਪੰਜਾਬੀ 'ਚ ਲਿਖਿਆ ਹੋਏਗਾ, ਉਹਨੂੰ ਦੱਬ ਕੇ ਲਾਈਕ ਕਰੋ, ਸ਼ੇਅਰ ਕਰੋ ਤੇ YouTube channel Vaid Gurpreet Sandhu FZR ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਅੱਜ ਜਿਹੜਾ ਨੁਸਖਾ ਤੁਹਾਡੇ ਸਾਰਿਆਂ ਲਈ ਲੈ ਕੇ ਆਇਆ, ਉਹ ਗਰਮੀਆਂ ਦਾ ਨਾਯਾਬ ਨੁਸਖਾ ਹੈ ਤੇ ਤਕਰੀਬਨ ਤਕਰੀਬਨ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਛੱਡੋ, ਦੁਨੀਆ ਦੇ ਹਰ ਇੱਕ ਬੰਦਾ ਉਸ ਬਿਮਾਰੀ ਨਾਲ ਗ੍ਰਸਤ ਆ। ਕਿਸੇ ਨੂੰ ਪਤਾ ਹੈ, ਕਿਸੇ ਨੂੰ ਨਹੀਂ ਪਤਾ ਕਿ ਮੈਨੂੰ ਇਹ ਪ੍ਰੋਬਲਮ ਆ। ਉਹ ਪ੍ਰੋਬਲਮ ਦਾ ਨਾਂ ਆ ਲਿਵਰ, ਲਿਵਰ ਦੀ ਪ੍ਰੋਬਲਮ। ਲਿਵਰ ਐਂ ਸਮਝ ਲਓ ਆਪਣੇ ਸਰੀਰ ਦਾ ਇੱਕ ਇਹੋ ਜਿਹਾ ਅੰਗ ਆ ਜਿਹਦੇ ਬਿਨਾਂ ਸਰੀਰ ਚੱਲ ਹੀ ਨਹੀਂ ਸਕਦਾ। ਜੇ ਲਿਵਰ ਦੇ ਵਿੱਚ ਪ੍ਰੋਬਲਮ ਆ ਜੇ, ਓਟੀ ਪੀਟੀ ਵੱਧ ਜਾਣ, ਕ੍ਰੈਟੀਨਾਈਨ ਵੱਧ ਜੇ, ਜਿਹਨੂੰ ਫੈਟੀ ਲਿਵਰ ਆਪਾਂ ਕਹਿ ਦਿੰਦੇ, ਫੈਟੀ ਲਿਵਰ ਹੋ ਗਿਆ ਜਾਂ ਕਲੈਸਟਰੋਲ ਵੱਧ ਗਿਆ, ਜਾਣੀ ਕਿ ਲਿਵਰ ਦਾ ਕੰਮ ਆ ਆਪਣੇ ਫੂਡ ਨੂੰ ਹਜ਼ਮ ਕਰਨਾ, ਐਵੇਂ ਦੇ ਰਸਾਇਣ, ਐਵੇਂ ਦੇ ਐਸਿਡ ਦੇਣੇ ਕਿ ਜਿਹੜਾ ਭੋਜਨ ਆਪਾਂ ਖਾਧਾ ਉਹ ਊਰਜਾ 'ਚ ਤਬਦੀਲ ਹੋਵੇ। ਜਦੋਂ ਵੀ ਲਿਵਰ ਖਰਾਬ ਹੁੰਦਾ, ਆਪਣੀਆਂ ਮਾੜੀਆਂ ਆਦਤਾਂ ਕਰਕੇ ਹੁੰਦਾ, ਮਾੜਾ ਖਾਣ ਪੀਣ ਕਰਕੇ ਹੁੰਦਾ। ਕੋਈ ਵੀ ਸਰੀਰ ਦੀ ਬਿਮਾਰੀ ਆ, ਉਹ ਅੰਦਰੋਂ ਪੈਦਾ ਨਹੀਂ ਹੁੰਦੀ। ਜੋ ਚੀਜ਼ ਆਪਾਂ ਅੰਦਰ ਸਿੱਟਦੇ ਆ, ਆਪਾਂ ਖਾਂਦੇ ਆ, ਉਹਦੇ ਤੋਂ ਹੀ ਪੈਦਾ ਹੁੰਦੀ ਹੈ। ਸੋ ਮਾੜਾ ਜਿਹਾ ਗੇੜਾ ਮਾਰ ਲਾ ਇੱਧਰ ਦੀ। ਉਧਰ ਦੀ ਮੈਂ ਤਾਂ ਕਿਹਾ ਸੀ, ਇੱਥੇ ਤੂੰ ਕੈਮਰੇ 'ਚ ਆਉਣਾ ਸੀ। ਚੱਲ ਹੁਣ ਜਾ, ਉਧਰ ਦੀ ਆਈ ਹੁਣ। ਸੋ ਲਿਵਰ ਦੀ ਪ੍ਰੋਬਲਮ ਇਦਾਂ ਦੀ ਪ੍ਰੋਬਲਮ ਹੁੰਦੀ ਆ ਕਿ ਬੰਦਾ ਨਾ ਬੈਠ ਸਕਦਾ, ਨਾ ਉੱਠ ਸਕਦਾ, ਨਾ ਕੁਝ ਖਾਣ ਨੂੰ ਜੀ ਕਰਦਾ। ਜੇ ਕੁਝ ਮਾੜਾ ਮੋਟਾ ਭਾਰਾ ਖਾ ਲੇ, ਕੋਈ ਵਧੀਆ ਚੀਜ਼ ਖਾ ਲੇ, ਤਾਂ ਉਹ ਸਾਰਾ ਦਿਨ ਉੱਤੇ ਅੜੀ ਰਹਿੰਦੀ ਆ, ਡਕਾਰ ਆਈ ਰਹਿੰਦੇ ਆ, ਇੱਥੋਂ ਭਾਰਾਪਣ ਫੀਲ ਹੋਈ ਜਾਂਦਾ। ਬੰਦੇ ਦਾ ਖਾਣ ਨੂੰ ਜੀ ਨਹੀਂ ਕਰਦਾ। ਜੇ ਜੀ ਕਰਦਾ ਉਹ ਹਜ਼ਮ ਨਹੀਂ ਹੁੰਦਾ, ਡਕਾਰ ਆਏ ਰਹਿੰਦੇ ਆ, ਗੈਸ ਬਣ ਜਾਂਦੀ ਆ, ਪੇਟ ਫੁੱਲਿਆ ਫੁੱਲਿਆ ਰਹਿੰਦਾ, ਸਰੀਰ ਜਿਹੜਾ ਉਹ ਪਤਲਾ ਹੋ ਜਾਂਦਾ। ਕਹਿਣ ਦਾ ਮਤਲਬ ਵੀ ਜੋ ਆਪਾਂ ਖੁਰਾਕ ਖਾਣੀ ਆ, ਉਹਦਾ ਰਸ ਹੀ ਨਹੀਂ ਮਿਲਦਾ। ਸੋ ਅੱਜ ਜਿਹੜਾ ਨੁਸਖਾ ਤੁਹਾਨੂੰ ਮੈਂ ਦੇਣ ਲੱਗਾ, ਮੈਂ ਲਗਭਗ ਆਪਣੇ ਹਰੇਕ ਮਰੀਜ਼ ਨੂੰ ਉਹ ਨੁਸਖਾ ਦਿੰਦਾ। ਤੁਸੀਂ ਵੀ ਇਹ ਅੱਜ ਤੁਹਾਡੇ ਲਈ ਵੀ ਉਹ ਨੁਸਖਾ ਮੈਂ ਲੈ ਕੇ ਆਇਆ। ਮੈਂ ਬਣਾਉਣ ਲੱਗਾ ਸੀ ਇਕੱਠਾ ਤੇ ਮੇਰਾ ਜੀ ਕੀਤਾ ਕਿ ਤੁਹਾਡੇ ਸਾਰਿਆਂ ਨਾਲ ਉਹ ਨੁਸਖਾ ਮੈਂ ਸਾਂਝਾ ਕਰਾਂ। ਸੋ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਲਾਈਕ, ਸ਼ੇਅਰ, ਮੇਰਾ ਚੈਨਲ, YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਦਿਓ ਜੀ। ਜਿਹੜਾ ਮੇਰਾ ਫੇਸਬੁੱਕ ਅਕਾਊਂਟ ਤੇ ਜੇ ਤੁਸੀਂ ਦੇਖਦੇ ਪਏ ਹੋ, ਕਿਸੇ ਨੂੰ ਦੱਸਣਾ ਤਾਂ ਦੇਸੀ ਵੈਦ 2020 ਲਿਖ ਕੇ ਤੁਸੀਂ ਉਹਨੂੰ ਸਰਚ ਕਰੋਗੇ ਤਾਂ ਮੈਂ ਮਿਲ ਜਾਣਾ। ਦੂਜੀ ਗੱਲ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬਹੁਤ ਸਾਰੇ ਲੋਕ, ਵੱਧ ਤੋਂ ਵੱਧ ਲੋਕ ਇਸ ਦਾ ਫਾਇਦਾ ਉਠਾ ਸਕਣ। ਦਵਾਈਆਂ ਆਮ ਪੰਸਾਰ ਤੋਂ ਮਿਲਣ ਵਾਲੀਆਂ, ਕੋਈ ਇਹ ਔਖੀਆਂ ਨਹੀਂ ਗੀਆਂ। ਤਾਂ ਇਹਨੂੰ ਤੁਸੀਂ ਤਕਰੀਬਨ 20 ਦਿਨ, 20 ਤੋਂ 30 ਦਿਨ ਲਗਾਤਾਰ ਜਿਹੜਾ ਬੰਦਾ ਲਊਗਾ, ਜਿੰਨਾ ਮਰਜ਼ੀ ਲਿਵਰ ਖਰਾਬ ਹੋਵੇ, ਡਾਕਟਰ ਨੇ ਕਿਹਾ ਹੋਵੇ ਵੀ ਤੇਰਾ ਲਿਵਰ ਟਰਾਂਸਪਲਾਂਟ ਹੋਊਗਾ, ਲਿਵਰ ਦੀ ਕੋਈ ਪ੍ਰੋਬਲਮ ਹੋਵੇ ਕਿਸੇ ਵੀ ਤਰ੍ਹਾਂ ਦੀ, ਤਾਂ ਇਹ ਦਵਾਈ, ਇਹ ਨੁਸਖਾ ਤੁਸੀਂ ਬਣਾ ਕੇ ਰੱਖ ਲਓ, 15 ਦਿਨ ਵਰਤੋ। ਤੁਸੀਂ ਪਹਿਲੇ ਦੋਵਾਂ ਤਿੰਨਾਂ ਦਿਨਾਂ 'ਚ ਦੇਖੋਗੇ ਕਿ ਜਿੱਥੇ ਮੇਰੇ ਲੀਵਰ ਦੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਤਾਂ ਉਹ ਬਿਲਕੁਲ ਘਟ ਗਈ ਆ, ਭੁੱਖ ਲੱਗਣ ਲੱਗ ਪਈ ਆ, ਚਿਹਰਾ ਚਮਕਣ ਲੱਗ ਪਿਆ। ਜਿਨ੍ਹਾਂ ਦੇ ਚਿਹਰੇ ਕਾਲੇ ਪੈ ਗਏ ਆ, ਲੀਵਰ ਦੀ ਪ੍ਰੋਬਲਮ ਨਾਲ ਹੀ ਹੁੰਦਾ। ਜਿਨ੍ਹਾਂ ਨੂੰ ਕਦੇ ਵੀ ਬੈਠਿਆਂ ਉੱਠਦਿਆਂ ਪੇਟ ਭਾਰਾ ਫੀਲ ਹੁੰਦਾ, ਕਬਜੀ ਰਹਿੰਦੀ ਆ, ਪੇਟ ਫੁੱਲਿਆ ਫੁੱਲਿਆ ਫੀਲ ਕਰਦਾ, ਉਹਨਾਂ ਲਈ ਵੀ। ਜਿਨ੍ਹਾਂ ਦਾ ਹਮੇਸ਼ਾ ਸਿਰ ਦੁਖਦਾ ਰਹਿੰਦਾ, ਉਹਨਾਂ ਲਈ ਵੀ। ਤੋ ਇਹ ਐਂ ਕਹਿ ਲਓ ਕਿ ਪੂਰੇ ਪੇਟ ਦਾ, ਲੀਵਰ ਦਾ, ਮਿਹਦੇ ਦੀ ਇੱਕ ਇਹੋ ਜਿਹੀ ਗਿਜ਼ਾ, ਇਹੋ ਜਿਹੀ ਖੁਰਾਕ ਆ ਜਿਹੜੀ ਹਰ ਇੱਕ ਇਨਸਾਨ ਨੂੰ 10-15 ਦਿਨ ਵਰਤਣੀ ਚਾਹੀਦੀ ਹੈ। ਸੋ ਆਜੋ, ਨਾਲੇ ਮੈਂ ਦਵਾਈਆਂ ਦੇ ਨਾਂ ਦੱਸ ਦਿੰਦਾ, ਨਾਲੇ ਤੁਹਾਨੂੰ ਦਵਾਈਆਂ ਵੀ ਦਿਖਾ ਦਿੰਦਾ। ਸੋ ਇਹਦੇ ਵਿੱਚ ਜਿਹੜੀਆਂ 8-10 ਚੀਜ਼ਾਂ, 12 ਚੀਜ਼ਾਂ ਪੈਣ ਵਾਲੀਆਂ, ਉਹ ਤੁਸੀਂ ਪੰਸਾਰ ਤੋਂ ਲੈ ਲੈਣੀਆਂ। ਨੋਟ ਕਰੀ ਚੱਲੋ, ਵੀਡੀਓ ਵੇਖਦੇ ਵੇਖਦੇ ਨਾਲ ਦੀ ਨਾਲ ਤੁਸੀਂ ਕਾਪੀ ਪੈਨ ਵੀ ਕੋਲੇ ਰੱਖ ਲਿਆ ਕਰੋ, ਤਾਂ ਕਿ ਵਾਰੀ-ਵਾਰੀ ਰਿਪੀਟ ਕਰ ਕਰਕੇ, ਅੱਗੇ ਪਿੱਛੇ ਕਰਕੇ ਵੇਖਣ ਨਾਲੋਂ ਚੰਗਾ ਨਾਲ ਦੀ ਨਾਲ ਜਿਹੜਾ ਮੈਂ ਬੋਲੀ ਜਾਂਦਾ, ਦਵਾਈਆਂ ਦੇ ਨਾਂ ਦੱਸੀ ਜਾਂਦਾ, ਉਹ ਤੁਸੀਂ ਨੋਟ ਕਰ ਲਓ। ਸੋ ਪਹਿਲੀ ਚੀਜ਼ ਆ ਗੁਲਾਬ ਦੇ ਫੁੱਲ। ਸਭ ਤੋਂ ਪਹਿਲੀ ਚੀਜ਼ ਆ ਗੁਲਾਬ ਦੇ ਫੁੱਲ, ਸੁੱਕੇ ਹੋਏ ਮਿਲ ਜਾਂਦੇ ਆ। ਮੈਂ ਅੰਮ੍ਰਿਤਸਰ ਗਿਆ ਸੀ, ਇੱਕ ਨਵਾਂ ਪੰਸਾਰ ਆ ਲੁਗਾਨੀ, ਬਹੁਤ ਵਧੀਆ ਮੈਨੂੰ ਲੱਗਾ ਉਹਨਾਂ ਦਾ, ਬਹੁਤ ਹੀ ਵਧੀਆ ਸਾਫ ਸੁਥਰਾ ਕੰਮ ਉਹਨਾਂ ਦਾ। ਤੇ ਦੂਜੀ ਵੱਡੀ ਗੱਲ ਆ ਕਿ ਬਾਰਗੇਨਿੰਗ ਬਿਲਕੁਲ ਵੀ ਨਹੀਂ, ਚੀਜ਼ਾਂ ਦੇ ਰੇਟ ਵੀ ਕਾਫੀ ਮੈਨੂੰ ਵਧੀਆ ਲੱਗੇ ਇਹਨਾਂ ਦੇ। ਸੋ ਪਹਿਲਾ ਚੀਜ਼ ਪੈਣੀ ਆ ਗੁਲਾਬ ਦੇ ਫੁੱਲ। ਦੇਖੋ, ਮੈਂ ਕੋਈ ਚੀਜ਼ ਤੁਹਾਨੂੰ ਵੱਧ ਦਿਖਾਵਾਂ, ਘੱਟ ਦਿਖਾਵਾਂ, ਮੈਂ ਇੱਕ ਬੰਦੇ ਦੀ ਖੁਰਾਕ ਦਾ ਦੱਸ ਦਿੰਦਾ ਵੀ ਇੱਕ ਬੰਦੇ ਨੂੰ ਕਿੰਨੀਆਂ ਕਿੰਨੀਆਂ ਚੀਜ਼ਾਂ ਵਰਤਣੀਆਂ ਚਾਹੀਦੀਆਂ। ਸੋ ਗੁਲਾਬ ਦੇ ਫੁੱਲ ਆਪਾਂ ਲੈਣੇ ਆ ਜੀ 50 ਗ੍ਰਾਮ, ਨੀਲੋਫਰ ਦੇ ਫੁੱਲ ਲੈਣੇ ਆ ਜੀ ਆਪਾਂ 50 ਗ੍ਰਾਮ। ਇਹ ਨੀਲੋਫਰ ਦੇ ਫੁੱਲ ਆ, ਇਹ ਵੀ ਆਪਾਂ 50 ਗ੍ਰਾਮ ਲੈਣੇ ਆ। ਫਿਰ ਆਪਾਂ ਲੈਣੀ ਆ ਜੀ ਇਮਲੀ, ਖੱਟੀ ਇਮਲੀ ਆਮ ਸਾਰਿਆਂ ਨੂੰ ਪਤਾ, ਉਹ ਲੈਣੀ ਆ ਆਪਾਂ ਤਕਰੀਬਨ 100 ਗ੍ਰਾਮ। ਤੇ ਇੱਕ ਆਪਾਂ ਪਾਉਣਾ ਆਲੂ ਬੁਖਾਰਾ, ਆਲੂ ਬੁਖਾਰਾ ਵੀ 100-150 ਗ੍ਰਾਮ ਲੈ ਲਿਓ। ਆਲੂ ਬੁਖਾਰਾ ਤੇ ਇਮਲੀ ਆਪਾਂ ਜਦੋਂ ਦਵਾਈ ਨੂੰ ਖਾਣਾ ਹੈ, ਲੈਣਾ ਆ, ਉਹਨੂੰ ਤਰੀਕੇ ਦੇ ਵਿੱਚ ਸ਼ਾਮਲ ਕਰਨੀ ਆ। ਜਿਹੜੀਆਂ ਪੰਸਾਰ ਤੋਂ ਚੀਜ਼ਾਂ ਲੈਣ ਵਾਲੀਆਂ, ਗੁਲਾਬ ਦੇ ਫੁੱਲ 50 ਗ੍ਰਾਮ, ਨੀਲੋਫਰ ਦੇ ਫੁੱਲ 50 ਗ੍ਰਾਮ, ਖੱਟੀ ਇਮਲੀ 100 ਗ੍ਰਾਮ ਤੇ ਆਲੂ ਬੁਖਾਰਾ 100-150 ਗ੍ਰਾਮ, ਇਹ ਲੈ ਲਿਓ। ਫਿਰ ਆਪਾਂ ਲੈਣਾ ਜੀ ਉਨਾਬ ਦੇ ਦਾਣੇ।
ਉਨਾਬ ਦੇ ਦਾਣੇ ਇਹ ਬਹੁਤ ਸਵਾਦ ਹੁੰਦੇ ਆ, ਬੇਰਾਂ ਵਰਗੇ ਹੁੰਦੇ ਆ ਜੀ ਇਹ ਉਨਾਬ ਦੇ ਦਾਣੇ। ਜਿਵੇਂ ਪੁਰਾਣੇ ਬੇਰ ਹੁੰਦੇ ਸੀ ਆਪਣੇ ਖੱਟ ਮਿੱਠੇ ਜੇ, ਸੁੱਕ ਜਾਂਦੇ ਸੀ ਬੇਰ, ਸੁੱਕ ਕੇ ਘੜਿਆਂ 'ਚ ਪਾ ਕੇ ਰੱਖ ਲਈਦੇ ਸੀ। ਤਾਂ ਇਹ ਉਨਾਬ ਦੇ ਦਾਣੇ ਲੈਣੇ ਆਪਾਂ 30 ਦਾਣੇ, ਇੱਕ ਬੰਦੇ ਦੀ ਖੁਰਾਕ ਦੱਸਦਾ ਪਿਆ। ਗੁਲਾਬ ਦੇ ਫੁੱਲ, ਨੀਲੋਫਰ ਦੇ ਫੁੱਲ 50-50 ਗ੍ਰਾਮ, ਆਲੂ ਬੁਖਾਰਾ 100 ਗ੍ਰਾਮ, ਇਮਲੀ 100 ਗ੍ਰਾਮ। ਆਲੂ ਬੁਖਾਰਾ ਵੱਧ ਲੈ ਲਿਓ ਕਿਉਂਕਿ 3-4 ਪੀਸ ਇੱਕ ਵਾਰੀ ਚ ਪੈਣਗੇ, ਉਸ ਹਿਸਾਬ ਨਾਲ ਤੁਸੀਂ ਇਹਨੂੰ ਵਧਾ ਸਕਦੇ ਹੋ। ਉਨਾਬ ਦੇ ਦਾਣੇ ਆਪਾਂ ਲੈਣੇ ਆ ਜੀ 30 ਤੋਂ 40। ਫਿਰ ਆਪਾਂ ਲੈਣਾ ਜੀ ਲਸੂੜਾ। ਲਸੂੜਾ ਸੁੱਕਿਆ ਹੋਇਆ ਲਸੂੜਾ ਹੈ। ਲਸੂੜਾ ਆਪਾਂ ਲੈਣਾ ਇਹ ਵੀ 50 ਗ੍ਰਾਮ। ਮਕੋ ਆਪਾਂ ਮਕੋ ਲੈਣੀ ਆ 30 ਗ੍ਰਾਮ। ਮਕੋ ਲੈਣੀ ਆਪਾਂ 30 ਗ੍ਰਾਮ। ਕਾਸ਼ਨੀ ਦੇ ਬੀ, ਕਾਸ਼ਨੀ ਦੇ ਬੀ ਇਹ ਵੀ 50 ਗ੍ਰਾਮ। ਕੱਲੀ ਮਕੋ 30 ਗ੍ਰਾਮ ਪੈਣੀ ਆ, ਕਾਸ਼ਨੀ ਦੇ ਬੀ 50 ਗ੍ਰਾਮ। ਫਿਰ ਆਪਾਂ ਲੈਣੀ ਆ ਜੀ ਬਨਕਸ਼ਾ, ਬਨਕਸ਼ਾ ਵੀ 50 ਗ੍ਰਾਮ। ਗਾਊਜ਼ਬਾਂ, ਗਾਊਜ਼ਬਾਂ 50 ਗ੍ਰਾਮ। ਸਨਾਏ ਪੱਤੀ, ਜਿਨ੍ਹਾਂ ਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ ਆ, ਪੇਟ ਜਿਹੜਾ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਤਾਂ ਉਹ ਗਾਊਜ਼ਬਾਂ ਪਾਉਣਗੇ 100 ਗ੍ਰਾਮ। ਜਿਨ੍ਹਾਂ ਨੂੰ ਕਬਜ਼ੀ ਦੀ ਪ੍ਰੋਬਲਮ ਨਹੀਂ ਹੈਗੀ ਉਹ ਪਾਉਣਗੇ 50 ਗ੍ਰਾਮ। ਠੀਕ ਹੈ ਜੀ। ਫਿਰ ਆਪਾਂ ਇਹਦੇ ਵਿੱਚ ਪਾਉਣਾ ਜੀ ਸੌਂਫ। ਸੌਂਫ ਆਮ ਹੀ ਘਰਾਂ 'ਚ ਹੁੰਦੀ ਆ। ਸੌਂਫ ਪਾਉਣੀ ਆ 50 ਗ੍ਰਾਮ ਸੌਂਫ। ਸੁੱਕਾ ਧਨੀਆ, ਸੁੱਕਾ ਧਨੀਆ ਪਾਉਣਾ ਜੀ 20 ਗ੍ਰਾਮ। ਸੁੱਕਾ ਧਨੀਆ ਆਮ ਘਰਾਂ 'ਚ ਮਿਲ ਜਾਂਦਾ, 20 ਗ੍ਰਾਮ। ਅਨਾਰਦਾਨਾ, ਅਨਾਰਦਾਨਾ 50 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਲੂ ਬੁਖਾਰਾ ਤੇ ਇਮਲੀ ਤੋਂ ਬਿਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕੁੱਟ ਕੇ ਦਰੜ ਫਰੜ ਜੀਆਂ ਕਰ ਲੈਣੀਆਂ, ਠੀਕ ਹੈ। ਮੋਟੀਆਂ ਮੋਟੀਆਂ ਯਾਨੀ ਕਿ ਕੁੱਟ ਲੈਣੀਆਂ। ਇਹਨਾਂ ਨੂੰ ਬਿਲਕੁਲ ਪਾਊਡਰ ਫਾਰਮ 'ਚ ਨਹੀਂ ਕਰਨਾ, ਮੋਟੇ ਮੋਟੇ ਜਿਹੇ ਹੋਣ ਆਪਾਂ, ਕਿਉਂਕਿ ਇਹਨਾਂ ਦਾ ਪਾਣੀ ਪੀਣਾ ਆਪਾਂ, ਇਹਨਾਂ ਨੂੰ ਖਾਣਾ ਨਹੀਂ। ਮੋਟੀਆਂ ਮੋਟੀਆਂ ਇਹ ਕੁੱਟ ਲਿਓ। ਕੁੱਟ ਕੇ ਇਹ ਕੱਚ ਦੇ ਭਾਂਡੇ 'ਚ, ਕਿਸੇ ਸਾਫ਼ ਸੁਥਰੇ ਭਾਂਡੇ 'ਚ, ਡੱਬੇ 'ਚ ਪਾ ਕੇ ਰੱਖ ਲਿਓ। ਹੁਣ ਲੈਣ ਦਾ ਤਰੀਕਾ ਕੀ ਆ? ਰਾਤ ਨੂੰ 2 ਚਮਚੇ 1.5 ਗਲਾਸ ਪਾਣੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਭਿਉਂ ਦੇਣੀਆਂ, ਜਿਹੜੀਆਂ ਆਪਾਂ ਕੁੱਟ ਕੇ ਪਾਊਡਰ ਬਣਾਇਆ। 2 ਚਮਚੇ ਸਾਰੀਆਂ ਚੀਜ਼ਾਂ ਭਿਉਂ ਦੇਣੀਆਂ 2 ਗਲਾਸ ਪਾਣੀ 'ਚ, 1.5 ਤੋਂ 2 ਗਲਾਸ ਪਾਣੀ ਲੈਣਾ। ਸਵੇਰ ਇਸ ਨੂੰ ਇੱਕ ਉਬਾਲਾ ਦੇਣਾ। ਉਬਲਦੇ ਦੇ ਵਿੱਚ ਇਮਲੀ ਸਵਾਦ ਅਨੁਸਾਰ 10 ਗ੍ਰਾਮ ਇਮਲੀ ਪਾਉਣੀ ਆ, ਯਾਨੀ ਕਿ 3-4 ਦਾਣੇ ਪਾ ਦੇਣੇ ਇਮਲੀ ਦੇ, ਤੇ 3 ਆਲੂ ਬੁਖਾਰੇ ਸੁੱਕੇ, ਤੋੜ ਕੇ ਉਹ ਵੀ ਵਿੱਚ ਸੁੱਟ ਦੇਣੇ ਆ। ਇੱਕ ਉਬਾਲਾ ਦੇ ਕੇ ਰੱਖ ਦੇਣਾ, ਠੰਡਾ ਹੋ ਜੇ। ਜਦੋਂ ਠੰਡਾ ਹੋ ਗਿਆ, ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ, ਇੱਕ ਚਮਚਾ ਮਿਸ਼ਰੀ ਪਾਉਣੀ ਵਿੱਚ, ਤਾਂ ਇਹਨੂੰ ਠੰਡਾ ਕਰਕੇ ਫਰਿੱਜ 'ਚ ਰੱਖ ਕੇ ਪੀ ਲਓ ਤੇ ਚਾਹੇ ਇਹਨੂੰ ਖਾਲੀ ਪੇਟ ਕੋਸਾ ਕੋਸਾ ਪੀ ਲਓ ਜਾਂ ਇਹਨੂੰ ਬਿਲਕੁਲ ਜਦੋਂ ਠੰਡਾ ਹੋ ਗਿਆ ਉਦੋਂ ਇਹਨੂੰ ਪੀ ਲਓ। ਪੀਣਾ ਇਹ ਆ ਕਿ ਬਿਲਕੁਲ ਸਿਪ ਸਿਪ ਕਰਕੇ 5-10 ਮਿੰਟ ਲਾਉਣੇ ਆ ਇਹਦੇ ਪੀਣ ਲੱਗਿਆ। ਤੇ ਇਦਾਂ ਅਗਲੇ ਦਿਨ ਉਸੇ ਰਾਤ ਫਿਰ ਭਿਉਂਦੇ ਹੋ, ਸਵੇਰ ਫਿਰ ਲੈ ਲਓ। ਪਾਣੀ ਜਿਹੜਾ 1 ਤੋਂ 1.5 ਗਲਾਸ ਆ, ਜੇ 1.5 ਤੋਂ 2 ਗਲਾਸ। ਜੇ ਕਿਸੇ ਵੀਰ ਨੂੰ ਪ੍ਰੋਬਲਮ ਆ ਕਿ ਉਹਨੂੰ ਕਾਹਲੀ ਆ, ਕੋਈ ਜਲਦੀ ਆ, ਉਹ ਬੋਇਲ ਨਹੀਂ ਕਰ ਸਕਦਾ, ਤਾਂ ਉਹ ਕੀ ਕਰੇ ਕਿ ਇੱਕ ਗਲਾਸ ਪਾਣੀ 'ਚ ਰਾਤ ਨੂੰ ਭਿਉਂ ਦੇਣਾ, ਸਵੇਰ ਉੱਠ ਕੇ ਸਾਰੀ ਇਮਲੀ, ਆਲੂ ਬੁਖਾਰਾ ਵੀ ਰਾਤ ਨੂੰ ਹੀ ਪਾ ਦੇਣਾ ਤੇ ਸਾਰੀਆਂ ਚੀਜ਼ਾਂ ਰਾਤ ਨੂੰ ਹੀ ਭਿਉਣੀਆਂ। 2-4 ਦਾਣੇ ਇਮਲੀ ਦੇ, 2-3 ਦਾਣੇ ਆਲੂ ਬੁਖਾਰੇ ਰਾਤ ਨੂੰ ਭਿਉਂ ਕੇ ਸਵੇਰ ਬੋਇਲ ਕਰਕੇ 4-5 ਉਬਾਲੇ ਦੇ ਕੇ ਚੰਗੀ ਤਰ੍ਹਾਂ ਠੰਡਾ ਕਰਕੇ ਇਹਨੂੰ ਮਲ ਕੇ ਕੱਪੜੇ ਨਾਲ ਨਿਚੋੜ ਕੇ ਪੀ ਲਓ। ਜੇ ਕਿਸੇ ਵੀਰ ਨੂੰ ਕਾਹਲੀ ਆ, ਉਹ ਕਿਤੇ ਜਾਣਾ ਚਾਹੁੰਦਾ, ਨਹੀਂ ਉਹਦਾ ਉਬਾਲਾ ਦੇਣ ਲੱਗਿਆ ਟਾਈਮ ਨਹੀਂ ਹੈਗਾ ਇੰਨਾ, ਫਿਰ ਇਹਨੂੰ ਕੀ ਕਰਨਾ, ਸਾਰੀਆਂ ਚੀਜ਼ਾਂ ਰਾਤ ਨੂੰ ਭਿਉਂਤੀਆਂ, ਸਵੇਰ ਉੱਠ ਕੇ ਇਹਨੂੰ ਚੰਗੀ ਤਰ੍ਹਾਂ ਮਲ ਦੇਣਾ, ਹੱਥਾਂ ਨਾਲ ਚੰਗੀ ਤਰ੍ਹਾਂ ਮਲ ਕੇ ਪਾਣੀ ਦੇ ਵਿੱਚ ਹੀ ਤੇ ਕੱਪੜੇ ਨਾਲ ਨਿਚੋੜ ਕੇ ਰਸ ਕੱਢ ਲੈਣਾ। ਉਹ ਰਸ ਜਿਹੜਾ ਉਹ ਆਪਾਂ ਪੀਣਾ ਆ। ਰਸ ਨੂੰ ਪੀਣ ਲੱਗਿਆਂ ਤਰੀਕਾ ਆ ਕਿ 10-15 ਮਿੰਟ ਲੈਣੇ ਆ, ਇਹ ਨਹੀਂ ਵੀ ਗਟਾ ਗਟ ਕਰਕੇ ਪੀ ਗਏ, ਬਿਲਕੁਲ ਹੌਲੀ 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 ਕਰਕੇ ਪੀਣਾ। ਤੁਸੀਂ 2-3 ਦਿਨਾਂ ਦੇ ਵਿੱਚ ਹੀ ਦੇਖੋਗੇ ਕਿ ਤੁਹਾਡੇ ਲਿਵਰ ਜਿਹੜਾ ਠੀਕ ਹੋਣਾ ਹੋ ਗਿਆ ਸ਼ੁਰੂ, ਭੁੱਖ ਲੱਗਣੀ ਸ਼ੁਰੂ ਹੋ ਗਈ ਆ, ਤੁਹਾਡੇ ਚਿਹਰੇ ਤੇ ਖੇੜਾ ਆਉਣਾ ਸ਼ੁਰੂ ਹੋ ਗਿਆ, ਖੁਰਾਕ ਜਿਹੜੀ ਆ ਉਹ ਤਾਕਤ ਦੇ ਰੂਪ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਈ ਆ, ਤਾਂ ਭਾਰੀਆਂ ਚੀਜ਼ਾਂ ਹਜਮ ਹੋਣੀਆਂ ਸ਼ੁਰੂ ਹੋਣੀਆਂ। ਤੇ ਇਹ ਜੇ ਲਿਵਰ ਦੀ ਜ਼ਿਆਦਾ ਪ੍ਰੋਬਲਮ ਆ ਤਾਂ ਫਿਰ ਤੁਸੀਂ ਜਿਹੜਾ ਇਸ ਦਵਾਈ ਨੂੰ ਕੋਈ 35-40 ਦਿਨ ਵਰਤੋ। ਜੇ ਤੁਸੀਂ ਜਸਟ ਕਿਉਰ ਦੇ ਤੌਰ ਤੇ ਵਰਤਣਾ ਚਾਹੁੰਦੇ ਆ ਵੀ ਪ੍ਰੋਬਲਮ ਕੋਈ ਨਹੀਂ, ਵੈਸੇ ਹੀ ਵਰਤ ਲਈਏ, ਚੱਲ ਠੀਕ ਰਹੂਗਾ ਗਰਮੀਆਂ ਗਰਮੀਆਂ, ਤੇ ਫਿਰ 15-20 ਦਿਨ ਇਸ ਨੂੰ ਵਰਤੋ। ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਲਿਵਰ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ, ਬਦਹਜਮੀ, ਪੀਲੀਆ, ਕਾਲਾ ਪੀਲੀਆ, ਜਿਗਰ ਦੀ ਗਰਮੀ, ਮਸਾਨੇ ਦੀ ਗਰਮੀ, ਧਾਤ ਪੈ ਰਹੀ ਹੈ ਕਿਸੇ ਬੰਦੇ ਨੂੰ ਤਾਂ ਸ਼ੀਘਰ ਪਤਨ ਦੀ ਪ੍ਰੋਬਲਮ, ਮਸਾਨਾ ਗਰਮ ਹੋ ਗਿਆ, ਪਿਸ਼ਾਬ ਲੱਗ ਕੇ ਆ ਰਿਹਾ, ਖਸਰਾ ਆਇਆ, ਟਾਈਫਾਇਡ ਤੋਂ ਬਾਅਦ ਜਿਹੜਾ ਸਰੀਰ ਕਮਜ਼ੋਰ ਹੋ ਗਿਆ, ਟਾਈਫਾਇਡ ਕਰਕੇ ਆ ਜਾਂ ਮਲੇਰੀਆ ਕਰਕੇ ਆ, ਕਿਸੇ ਵੀ ਤਰ੍ਹਾਂ ਦੀ ਅੰਦਰੂਨੀ ਕਮਜ਼ੋਰੀ ਆ, ਭੁੱਖ ਨਹੀਂ ਲੱਗਦੀ, ਲਿਵਰ ਨਾਲ ਰਿਲੇਟਡ ਪ੍ਰੋਬਲਮ ਆ, ਮਸਾਨੇ ਨਾਲ ਰਿਲੇਟਡ ਪ੍ਰੋਬਲਮ ਆ, ਜਿਗਰ ਨਾਲ ਰਿਲੇਟਡ ਪ੍ਰੋਬਲਮ ਆ, ਤਾਂ ਤੁਸੀਂ ਦੇਖੋਗੇ ਕਿ 5-7 ਦਿਨਾਂ 'ਚ ਹੀ ਤੁਸੀਂ ਠੀਕ ਹੋ ਜਾਓਗੇ। ਪਰ ਵਰਤਣਾ ਇਹਨੂੰ ਕੋਈ 25-30 ਦਿਨ ਲਗਾਤਾਰ। ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ ਉਹ ਲਗਭਗ 1 ਮਹੀਨਾ ਤਾਂ ਇਸ ਨੂੰ ਵਰਤਣ ਹੀ ਵਰਤਣ। ਸੋ ਦਵਾਈਆਂ ਜਿਹੜੀਆਂ ਉਹ ਤੁਹਾਨੂੰ ਪਤਾ ਲੱਗ ਗਈਆਂ, ਦੱਸ ਚੁੱਕਾ ਮੈਂ। ਫੁੱਲ ਗੁਲਾਬ ਦੇ 50 ਗ੍ਰਾਮ, ਨੀਲੋਫਰ ਦੇ ਫੁੱਲ 50 ਗ੍ਰਾਮ, ਇਮਲੀ ਜਿਹੜੀ 100 ਗ੍ਰਾਮ, ਆਲੂ ਬੁਖਾਰਾ 150 ਗ੍ਰਾਮ। ਇਮਲੀ ਤੇ ਆਲੂ ਬੁਖਾਰਾ ਆਪਾਂ ਬਾਅਦ 'ਚ ਜਦੋਂ ਚੀਜ਼ ਵਰਤਣੀ ਆ ਉਦੋਂ ਲੈਣਾ, ਵਿੱਚੇ ਹੀ ਨਹੀਂ ਆਪਾਂ ਇਹਨੂੰ ਮਿਕਸ ਕਰ ਦੇਣਾ। ਉਨਾਬ ਦੇ ਦਾਣੇ 30, ਲਸੂੜਾ 50 ਗ੍ਰਾਮ, ਮਕੋਹ ਜਿਹੜੀ 30 ਗ੍ਰਾਮ ਪਾਉਣੀ ਆ, ਕਾਸ਼ਨੀ ਦੇ ਬੀ 50 ਗ੍ਰਾਮ, ਬਨਕਸ਼ਾ ਜਿਹੜਾ ਉਹ 30 ਗ੍ਰਾਮ ਤੇ ਸਨਾਏ ਪੱਤੀ, ਉਹ ਜੇ ਤਾਂ ਕਬਜੀ ਆ ਫਿਰ 100 ਗ੍ਰਾਮ ਪਾਓ, ਜੇ ਕਬਜੀ ਨਹੀਂ ਹੈਗੀ, ਨਾਰਮਲ ਆ, ਫਿਰ 50 ਗ੍ਰਾਮ ਪਾ ਲਓ। ਸੌਂਫ ਜਿਹੜੀ ਆ ਉਹ ਆਪਾਂ ਪਾਉਣੀ ਆ 50 ਗ੍ਰਾਮ, ਅਨਾਰ ਦਾਣਾ 50 ਗ੍ਰਾਮ, ਧਨੀਆ ਜਿਹੜਾ ਉਹ 20 ਤੋਂ 25 ਗ੍ਰਾਮ ਪਾ ਲਓ ਤੇ ਬੀ ਦਾਣਾ 50 ਗ੍ਰਾਮ। ਇਸ ਨੂੰ ਚੰਗੀ ਤਰ੍ਹਾਂ ਪੀਸ ਕੇ, ਕੁੱਟ ਕੇ, ਦਰੜ ਫਰੜ ਜਿਹਾ ਕਰਕੇ ਰੱਖ ਲਓ। ਦੱਸਿਆ ਤਰੀਕਾ ਜਿਹੜਾ ਉਸੇ ਤਰੀਕੇ ਨਾਲ ਇਹਨੂੰ ਵਰਤੋ ਤਾਂ ਤੁਹਾਡੇ ਲੀਵਰ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਕੁਝ ਦਿਨਾਂ 'ਚ ਹੀ ਖਤਮ ਹੋ ਜਾਏਗੀ। ਜਿਸ ਨੇ ਵੀ ਕੋਈ ਭਾਰੀ ਦਵਾਈ ਖਾਧੀ ਆ, ਕੋਈ ਬਿਮਾਰੀ ਤੋਂ ਉੱਠਿਆ ਆ, ਉਹ ਇਹਨੂੰ 15-20 ਦਿਨ ਜ਼ਰੂਰ ਲਵੇ। ਬਿਮਾਰੀ ਤੋਂ ਉੱਠਣ ਤੋਂ ਬਾਅਦ ਲੀਵਰ ਦੀ ਜਿਹੜੀ ਪ੍ਰੋਬਲਮ ਆ ਉਹ ਬਿਲਕੁਲ ਠੀਕ ਹੋ ਜਾਏਗੀ। ਸੋ ਜਾਂਦਾ ਜਾਂਦਾ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਮੋਹ ਦਿੰਦੇ ਹੋ ਕਿ ਮੈਂ ਵੱਧ ਤੋਂ ਵੱਧ ਵੀਡੀਓ ਤੁਹਾਡੇ ਲਈ ਲੈ ਕੇ ਆਉਣਾ, ਬਣਾਉਣਾ। ਕੋਸ਼ਿਸ਼ ਕਰਦਾ ਹਾਂ ਕਿ ਜਦੋਂ ਵੀ ਟਾਈਮ ਨਿਕਲੇ ਤੁਹਾਡੇ ਲਈ ਨਵੀਂ ਤੇ ਨਾਯਾਬ ਕੋਈ ਵੀਡੀਓ ਪਾਵਾਂ, ਜਿਹਦੇ ਤੋਂ ਤੁਸੀਂ ਫਾਇਦਾ ਚੱਕ ਸਕੋ। ਵੀਡੀਓ ਪਾਉਣ ਦਾ ਮਕਸਦ ਸਿਰਫ ਇੰਨਾ ਹੁੰਦਾ ਕਿ ਜੋ ਗਿਆਨ, ਜੋ ਬਾਪੂ ਜੀ ਦਾ, ਬਜ਼ੁਰਗਾਂ ਦਾ ਜਾਂ ਉਹ ਨੁਸਖੇ ਜਿਹੜੇ ਅਲੋਪ ਹੋ ਚੁੱਕੇ ਆ, ਸਭ ਤੋਂ ਪਹਿਲਾਂ ਆਪਣੇ ਘਰਾਂ 'ਚ ਆਮ ਹੁੰਦੀਆਂ ਸੀ ਇਹ ਚੀਜ਼ਾਂ, ਹੱਟੀਆਂ ਤੋਂ ਮਿਲ ਜਾਂਦੀਆਂ ਸੀ, ਤਾਂ ਉਹ ਨੁਸਖੇ ਨੂੰ ਆਮ ਹੀ ਹੁੰਦਾ ਸੀ, ਉਹ ਅਲੋਪ ਹੋ ਗਿਆ। ਉਹੀ ਨੁਸਖੇ ਜਿਹੜੇ ਮੈਂ ਤੁਹਾਡੇ ਤੱਕ ਪੁੱਜਦੇ ਕਰ ਰਿਹਾ। ਫਾਇਦਾ ਉਠਾਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਮੇਰਾ ਚੈਨਲ, ਜਿਹੜਾ ਪੇਜ ਆ ਮੇਰਾ ਦੇਸੀ ਨੁਸਖੇ, ਦੇਸੀ ਵੈਦ 2020 ਕਰਕੇ ਤੁਸੀਂ ਸਰਚ ਕਰ ਸਕਦੇ ਹੋ, ਤਾਂ ਉਹਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਹੌਸਲਾ ਬਣਿਆ ਰਵੇ ਤੇ ਵੱਧ ਤੋਂ ਵੱਧ ਵੀਡੀਓ ਤੁਹਾਡੇ ਤੱਕ ਪੁੱਜਦੀਆਂ। ਸਤਿ ਸ਼੍ਰੀ ਅਕਾਲ।